ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਧਰਨੇ ਤੇ ਕਿਉਂ ਆਏ ਹੋ?
ਬਈ ਜਿੰਨਾ ਚਿਰ ਸਾਡੇ ਆਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ ਹੈਗੇ ਉਹ ਆਪਦੇ, ਅਸੀਂ ਓਨਾ ਚਿਰ ਆਵਾਂਗੇ। ਸਾਨੂੰ 10-12 ਦਿਨ ਹੋ ਗਏ ਗਲੇ ਵੀ ਬੈਠੇ ਪਏ ਆ, ਨਾਅਰੇ ਲਾ ਲਾ ਕੇ। ਜਿੰਨੇ ਲੋਕ ਜੁੜਨਗੇ ਓਨਾ ਹੀ ਆਪਣਾ ਫਾਇਦਾ ਗਾ, ਇਹਨਾਂ ਨਾਲ ਆਪਣਾ ਨੁਕਸਾਨ ਆ।
ਕੀ ਨੁਕਸਾਨ ਆਪਣਾ ਇਹਦੇ ਨਾਲ?
ਆਪਣੀਆਂ ਮੰਡੀਆਂ ਖਤਮ ਹੋ ਜਾਣਗੀਆਂ, ਆੜਤ ਦਾ ਕੰਮ ਖਤਮ ਹੋ ਜਾਊਗਾ, ਆਪਦੀਆਂ ਫਸਲਾਂ ਆਪਾਂ ਤੋਂ ਬਚਾਉਣਗੇ, ਘੱਟ ਰੇਟ ਤੇ ਲੈਣਗੇ, ਇਹਦੇ ਨਾਲ ਕਿਸਾਨੀ ਖਤਮ ਹੋ ਜਾਊਗੀ ਬਈ।
ਕੌਣ ਕਰ ਰਿਹਾ ਹੈ ਇਹ ਸਭ ਕੁਝ?
ਇਹ ਸਰਕਾਰਾਂ ਕਰ ਰਹੀਆਂ ਨੇ ਬਈ, ਮੋਦੀ ਸਰਕਾਰ ਕਰ ਰਹੀ ਹੈ ਇਹ ਸਾਰਾ ਕੁਝ, ਤੇ ਆਪਾਂ ਨੂੰ ਅੱਗੇ ਆਉਣਾ ਚਾਹੀਦਾ ਗਾ ਸਾਰਿਆਂ ਨੂੰ, ਤੇ ਇਹਦੇ ਨਾਲ ਆਪਣਾ ਹੀ ਫਾਇਦਾ ਬਈ।
ਅੱਛਾ, ਕਦੋਂ ਤੱਕ ਆਉਂਗੇ ਧਰਨੇ 'ਚ ਜੇ ਨਾ ਕਾਨੂੰਨ ਵਾਪਸ ਹੋਏ?
ਬਈ ਜਿੰਨਾ ਚਿਰ ਹੁੰਦੇ ਨਹੀਂ ਓਨਾ ਚਿਰ ਹੀ ਆਵਾਂਗੇ ਬਈ।
ਕਿਉਂ ਆਏ ਬੱਚੇ, ਤੈਨੂੰ ਪਤਾ ਹੈ ਕਿਉਂ ਆਏ ਧਰਨੇ 'ਚ?
ਅਸੀਂ ਜਿਹੜੇ ਹੀ ਕਾਲੇ ਕਾਨੂੰਨ ਕੀਤੇ ਆ ਉਹਨਾਂ ਦੇ ਕਰਕੇ ਰੱਦ ਕਰਵਾਉਣ ਖਾਤਰ ਤੇ ਜਿਹੜੇ
ਇਹਦੇ ਨਾਲ ਨੁਕਸਾਨ ਕੀ ਹੋਊਗਾ ਆਪਣਾ?
ਇਹਦੇ ਨਾਲ ਨੁਕਸਾਨ ਜਿਹੜੇ ਇਹਨਾਂ ਨੇ ਤਿੰਨ ਕਾਨੂੰਨ ਨਹੀਂ ਕੀਤੇ, ਉਹ ਜਿਹੜੇ ਵਾਹਨ ਖੋਹਦੇ ਆ ਆਪਾਂ ਤੋਂ, ਤਾਂ ਕਰਕੇ।
ਬਈ ਜਿਹੜੇ ਆ ਮੋਦੀ ਹੈ ਨਾ, ਬਾਦਲ ਹੋ ਰਿਹਾ, ਇਹ ਆਪਣੀ ਜ਼ਮੀਨਾਂ ਲੁੱਟਣ ਨੂੰ ਫਿਰਦੇ ਆ। ਆਪਾਂ ਨੂੰ ਹਨਾ ਜਿਹੜੇ ਜਿਹੜੇ ਬੰਦੇ ਹਨਾ ਕਿਸਾਨ ਹੈਗੇ ਆ, ਕਿਸਾਨ ਸਾਰੇ ਹਨਾ ਇੰਡੀਆ ਨੂੰ ਆਪਾਂ ਨੂੰ ਹਨਾ ਫੈਸਲਾ ਲੈਣਾ ਚਾਹੀਦਾ ਗਾ ਵੀ ਆਪਣਾ ਹਨਾ ਮੋਦੀ ਸਰਕਾਰ ਨੂੰ ਖਤਮ ਕਰਕੇ ਆਪਣਾ ਕਿਸਾਨ ਦੀ ਜ਼ਮੀਨਾਂ ਬਚਾਵਾਂਗੇ।
ਨਹੀਂ, ਤੁਹਾਡੀ ਉਮਰ ਸਕੂਲ ਜਾਣ ਦੀ ਹੈ, ਸਕੂਲ ਕਿਉਂ ਨਹੀਂ ਜਾਂਦੇ?
ਜਿੰਨਾ ਚਿਰ ਹਨਾ ਆਹ ਧਰਨਾ ਹਟਦਾ ਨੀਗਾ, ਉਹ ਹਨਾ ਕਿਸ ਬਾਦਲ ਹੋਰੇ ਹਟਦੇ ਨਹੀਂਗੇ ਵੀ ਸਾਡੀਆਂ ਜ਼ਮੀਨਾਂ ਲੈਣਗੇ। ਅਸੀਂ ਜਿੰਨਾ ਚਿਰ ਸਕੂਲ ਲੱਗਣ ਦੇ ਨਹੀਂਗੇ, ਜਿੰਨਾ ਚਿਰ ਇਹ ਧਰਨਾ ਲੱਗੂਗਾ ਅਸੀਂ ਸਕੂਲ ਨਹੀਂ ਜਾਂਦੇ।
ਕਿਉਂ ਆਏ ਧਰਨੇ 'ਚ?
ਇਹ ਅਸੀਂ ਆਪਦੇ ਕਾਲੇ ਕਾਨੂੰਨ ਵਾਪਸ ਲੈਣ ਆਏ ਹਾਂ।
ਕੀ ਨੇ ਉਹ ਕਾਲੇ ਕਾਨੂੰਨ? ਕੀ ਨੁਕਸਾਨ ਆ ਉਹਦੇ ਨਾਲ?
ਇਹ ਸਾਡੀਆਂ ਜ਼ਮੀਨਾਂ ਲੈਣ ਨੂੰ ਫਿਰਦੇ।
ਕੌਣ ਫਿਰਦਾ ਜ਼ਮੀਨਾਂ ਲੈਣ ਨੂੰ?
ਲੀਡਰ ਮੋਦੀ ਸਰਕਾਰ, ਕੈਪਟਨ ਸਰਕਾਰੀ, ਬਾਦਲ ਸਰਕਾਰੀ।
ਸਾਰੀਆਂ ਸਰਕਾਰਾਂ, ਕੋਈ ਸਰਕਾਰ ਹੈਗੀ ਹੈ ਜਿਹੜੀ ਤੁਹਾਨੂੰ ਲੱਗਦੀ ਹੈ ਵੀ ਸਹੀ ਹੈ?
ਹਾਂਜੀ ਹਾਂਜੀ।
ਕਦੋਂ ਤੱਕ ਆਉਂਗੇ ਧਰਨੇ 'ਚ?
ਜਦੋਂ ਤੱਕ ਸਾਨੂੰ ਕਾਲੇ ਕਾਨੂੰਨ ਸਾਡੇ ਵਾਪਸ ਨਹੀਂ ਮਿਲਦੇ ਜੀ।
ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!